ਅੱਜ ਦਿੱਲੀ ਦੀ ਕੈਬਨਿਟ ਮੱਥਾ ਟੇਕਣ ਪਹੁੰਚੀ ਔਰ ਜਥੇਦਾਰ ਸਹਿਬਾਨ ਦੇ ਵੱਲੋਂ ਸਿੱਧੇ ਤੌਰ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਫਾਈਲ ਤੇ ਸਾਈਨ ਕਰ ਦਿਓ।
ਤੁਹਾਡੇ ਕੋਲ ਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਪਈ ਹੈ, ਉਹ ਹੱਲ ਕਰ ਦਿਓ। ਤੁਹਾਡੇ ਇੱਕ ਸਾਈਨ ਵੱਜਣੇ ਆ, ਉਹ ਮਸਲਾ ਹੱਲ ਹੋ ਜਾਣਾ।
ਸਿਆਸਤ ਪੂਰੀ ਗਰਮਾ ਗਈ, ਕਾਂਗਰਸੀਆਂ ਦੇ ਇਸ ਵੇਲੇ ਪਾਰੇ ਚੜ੍ਹੇ ਹੋਏ ਨੇ, ਪਾਰਟੀ ਤੋਂ ਬਾਹਰ ਕਰਨ ਦੀ ਗੱਲ ਤਾਂ ਕਹਿ ਦਿੱਤੀ ਗਈ ਆ। ਆਖਿਰਕਾਰ ਪਲਾਨ ਕੀ ਆ?
ਸਾਰੀ ਜ਼ਿੰਦਗੀ Virsa Singh Valtoha ਨੇ Akali Dal 'ਚ ਕੱਢਤੀ, ਹੁਣ ਉਹ ਅਕਾਲੀ ਆਗੂ ਨਹੀਂ ਕਹਾ ਪਾਉਂਦੇ ਸੀਗੇ। ਦਵਿੰਦਰਪਾਲ ਸਿੰਘ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੀ ਮਾਨਸਿਕ ਹਾਲਤ ਇਸ ਵੇਲੇ ਚੰਗੀ ਨਹੀਂ ਹੈ, ਉਹਨਾਂ ਬੜੇ ਮਾਨਸਿਕ ਹਾਲਤ ਖਰਾਬ ਹੈ।
ਪੰਜਾਬ ਦੇ ਵਿੱਚ ਅੱਜ ਤਿੰਨ ਅਜਿਹੀਆਂ ਖਬਰਾਂ ਚਰਚਾ ਦਾ ਵਿਸ਼ਾ ਬਣੀਆਂ ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਮੈਡਮ Navjot Kaur Sidhu, ਜਿਸ ਨੇ ਕਾਂਗਰਸੀ ਲੀਡਰਾਂ ਦਾ ਨਾਮ ਲੈ ਕੇ ਵੱਡੇ ਖੁਲਾਸੇ ਕੀਤੇ ਨੇ। ਇਸ ਤੋਂ ਬਿਨਾਂ Virsa Singh Valtoha ਦੀ Akali Dal ਦੇ ਵਿੱਚ ਵਾਪਸੀ ਔਰ ਫਿਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਜੋ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਦਿੱਲੀ ਦੀ ਸਮੁੱਚੀ ਕੈਬਨਿਟ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਪੁੱਜੀ, ਮੱਥਾ ਟੇਕਿਆ। ਇਸੇ ਦੌਰਾਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ Pankaj Kapahi. ਪੰਕਜ, ਪ੍ਰੋਫੈਸਰ ਦਵਿੰਦਰਪਾਲ ਭੁੱਲਰ, ਥੋੜੇ ਚਿਰਾਂ ਬਾਅਦ ਇਹ ਨਾਮ ਚਰਚਾ ਦੇ ਵਿੱਚ ਆ ਜਾਂਦਾ। ਅੱਜ ਦਿੱਲੀ ਦੀ ਕੈਬਨਿਟ ਮੱਥਾ ਟੇਕਣ ਪਹੁੰਚੀ ਔਰ ਜਥੇਦਾਰ ਸਹਿਬਾਨ ਦੇ ਵੱਲੋਂ ਸਿੱਧੇ ਤੌਰ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਫਾਈਲ ਤੇ ਸਾਈਨ ਕਰ ਦਿਓ। ਆਖਿਰਕਾਰ ਇਹ ਮਾਮਲਾ ਕੀ ਆ ਔਰ ਕਿਸ ਤਰੀਕੇ ਦੇ ਨਾਲ ਫਾਈਲ ਤੇ ਸਾਈਨ ਕਰਨ ਨੂੰ ਕਿਹਾ ਉਹਨਾਂ ਨੇ?
ਆ ਦੇਖੋ, Rekha Gupta ਬੀਜੇਪੀ ਦੀ ਸੀਐਮ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਬਣੇ ਨੇ ਔਰ ਮਨਜਿੰਦਰ ਸਿੰਘ ਸਿਰਸਾ ਪੂਰੀ ਕੈਬਨਿਟ ਨੂੰ ਲੈ ਕੇ, ਮੁੱਖ ਮੰਤਰੀ ਨੂੰ ਲੈ ਕੇ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਆਪਣੀ ਆਸਥਾ, ਆਪਣੀ ਸ਼ਰਧਾ ਦੇ ਜ਼ਰੀਏ ਉੱਥੇ ਪਹੁੰਚੇ ਕਿ ਅਸੀਂ ਮੱਥਾ ਟੇਕਣ ਦੇ ਲਈ ਪਹੁੰਚੇ ਔਰ ਉਸ ਦੌਰਾਨ ਸ਼੍ਰੀ Akal Takht Sahib ਵੀ ਨਤਮਸਤਕ ਹੋਏ, ਮੱਥਾ ਟੇਕਿਆ। ਇਹ ਸਾਰੀ ਡਿਟੇਲ ਤੁਹਾਨੂੰ ਦੱਸਾਂਗੇ, ਲੇਕਿਨ ਸਭ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਅਸੀਂ ਰੋਜ਼ਾਨਾ ਦਿਨ ਦੀਆਂ ਜਿਹੜੀਆਂ ਵੱਡੀਆਂ ਖਬਰਾਂ ਹੋਣਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਮੈਂ ਤੇ ਨਰਿੰਦਰ ਦੋਵੇਂ ਚਰਚਾ ਕਰਾਂਗੇ ਔਰ ਤੁਸੀਂ ਸਾਨੂੰ ਲਗਾਤਾਰ ਦੇਖਦੇ ਰਹੋ, ਸੁਣਦੇ ਰਹੋ। ਤੁਹਾਡਾ ਬੜਾ ਪਿਆਰ ਸਾਨੂੰ ਮਿਲ ਰਿਹਾ ਵੈ ਔਰ ਸਾਡੇ ਚੈਨਲ ਨੂੰ, Punjab First Voice ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਜਿੰਨਾ ਜ਼ਿਆਦਾ ਕਰੋਗੇ, ਸਾਡੀ ਆਵਾਜ਼, ਸਾਡੇ ਹੌਸਲੇ ਹੋਰ ਜ਼ਿਆਦਾ ਮਜ਼ਬੂਤ ਹੋਣਗੇ। ਦਵਿੰਦਰਪਾਲ ਸਿੰਘ ਭੁੱਲਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਉੱਨੀ ਸੌ ਤਰਾਨਵੇਂ ਦੇ ਵਿੱਚ ਦਿੱਲੀ ਦੇ ਵਿੱਚ ਬਲਾਸਟ ਹੁੰਦੇ ਨੇ ਔਰ ਉਸ ਦੇ ਵਿੱਚ ਦੋਸ਼ੀ ਜਿਹੜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਮੰਨਿਆ ਗਿਆ ਵਾ ਔਰ ਫਾਂਸੀ ਦੀ ਸਜ਼ਾ ਉਹਨਾਂ ਨੂੰ ਹੋ ਗਈ ਸੀਗੀ, ਲੇਕਿਨ ਬਾਅਦ ਵਿੱਚ ਪਟੀਸ਼ਨਾਂ ਪਈਆਂ ਔਰ ਉਹ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਹੋ ਗਈ। ਦਵਿੰਦਰਪਾਲ ਸਿੰਘ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੀ ਮਾਨਸਿਕ ਹਾਲਤ ਇਸ ਵੇਲੇ ਚੰਗੀ ਨਹੀਂ ਹੈ, ਉਹਨਾਂ ਬੜੇ ਮਾਨਸਿਕ ਹਾਲਤ ਖਰਾਬ ਹੈ ਔਰ ਉਹਨਾਂ ਦਾ ਜੇਰੇ ਇਲਾਜ ਵੀ ਚੱਲ ਰਿਹਾ। ਹੁਣ ਇੱਕ ਗੱਲ ਸਿਰਫ ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਰਾਂ ਦੀ ਨਹੀਂ ਚੱਲਦੀ, ਬਲਕਿ ਇਹ ਚੱਲਦੀ ਹੈ ਕਿ ਉਸ ਵੇਲੇ ਜੋ ਦੇਸ਼ ਦੇ ਹਾਲਾਤ ਸੀ ਉਸ ਇਸ ਤਰੀਕੇ ਦੇ ਕਦਮ ਚੁੱਕ ਲਿੱਤੇ ਗਏ ਕਈ ਨੌਜਵਾਨ ਸਿੰਘਾਂ ਦੇ ਵੱਲੋਂ, ਹੁਣ ਇੰਨਾ ਸਮਾਂ ਹੋ ਗਿਆ ਕਿ ਰਿਹਾ ਕਰ ਦੇਣਾ ਚਾਹੀਦਾ। ਇਹ ਇਹ ਗੱਲ ਐਸਜੀਪੀਸੀ ਵੀ ਚੁੱਕਦੀ ਹੈ, ਇਹ ਗੱਲ ਲਗਾਤਾਰ ਇਸ ਗੱਲ ਨੂੰ ਲੈ ਕੇ ਹੋਮ ਮਿਨਿਸਟਰੀ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ, ਪ੍ਰਾਈਮ ਮਿਨਿਸਟਰ ਨੂੰ ਉਹਨਾਂ ਨੂੰ, ਉਹਦੇ ਵਿੱਚ ਜਗਤਾਰ ਸਿੰਘ ਹਵਾਰਾ ਹੋਰਾਂ ਦਾ ਵੀ ਜ਼ਿਕਰ ਹੁੰਦਾ, ਕਈ ਸਾਰੇ ਬੰਦੀ ਸਿੰਘ ਨੇ।
ਬਿਲਕੁਲ, ਵੀ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਰਾਂ ਦਾ ਮਸਲਾ ਦਿੱਲੀ ਸਰਕਾਰ ਦੇ ਅਧੀਨ ਹੈ, ਜਿਹੜੀ ਪਟੀਸ਼ਨ ਪਈ ਹੈ। ਉਹ ਕਹਿ ਰਹੇ ਅੱਜ ਜਦੋਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ ਤਾਂ ਉਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ Rekha Gupta ਨੂੰ ਤੇ ਸਾਰੀ ਕੈਬਨਿਟ ਨੂੰ ਸ਼੍ਰੀ Akal Takht Sahib ਵੀ ਲੈ ਗਏ, ਉੱਥੇ ਵੀ ਨਤਮਸਤਕ ਹੋਣ ਦੇ ਲਈ ਪਹੁੰਚੇ। ਉਦੋਂ ਸ਼੍ਰੀ Akal Takht Sahib ਦੇ ਜਿਹੜੇ ਜਥੇਦਾਰ ਨੇ ਉਹਨਾਂ ਨਾਲ ਮੁਲਾਕਾਤ ਹੋਈ, ਗੱਲਾਂ ਬਾਤਾਂ ਹੋਈਆਂ, ਤਾਂ ਉਹਨਾਂ ਗੱਲਾਂ ਬਾਤਾਂ ਵਿੱਚ ਇਸ ਗੱਲ ਦਾ ਜ਼ਿਕਰ ਹੋਇਆ ਕਿ ਦਿੱਲੀ ਸਰਕਾਰ ਦੇ ਕੋਲ ਇੱਕ ਫਾਈਲ ਪਈ ਹੈ, ਅਗਰ ਉਸ ਫਾਈਲ ਤੇ ਸੀਐਮ ਦੇ ਦਸਤਖਤ ਹੋ ਜਾਂਦੇ ਨੇ ਤਾਂ ਫਿਰ ਉਹਨਾਂ ਦੀ ਸਜ਼ਾ ਜਿਹੜੀ ਹੈ ਬਾਕੀ ਜਿਹੜੀ ਹੈ ਉਹ ਉਹਨਾਂ ਨੂੰ ਰਿਹਾ ਕੀਤਾ ਜਾ ਸਕਦਾ। ਉਹਨਾਂ ਦੀ ਮਾਨਸਿਕ ਦਿਮਾਗੀ ਤੌਰ ਤੇ ਜਿਹੜੀ ਹਾਲਤ ਹੈ ਉਸ ਨੂੰ ਦੇਖਦੇ ਹੋਏ, ਉਹਨਾਂ ਦੀ ਉਹਨਾਂ ਦੀ ਉਮਰ ਨੂੰ ਦੇਖਦੇ ਹੋਏ, ਕਿਉਂਕਿ ਲਗਾਤਾਰ ਇਸ ਗੱਲ ਦਾ ਜ਼ਿਕਰ ਹੁੰਦਾ ਹੈ ਕਿ ਜਿੰਨੀ ਉਮਰ ਕੈਦ ਹੋਣੀ ਚਾਹੀਦੀ ਹੈ ਉਸ ਤੋਂ ਵੱਧ ਸਜ਼ਾਵਾਂ ਭੁਗਤ ਚੁੱਕੇ ਨੇ, ਹੋਰ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ, ਬਜ਼ੁਰਗ ਹੋ ਗਏ ਨੇ ਹੁਣ।
ਔਰ ਪਹਿਲੀਆਂ ਸਰਕਾਰਾਂ ਦੇ ਅੱਗੇ ਵੀ ਐਸਜੀਪੀਸੀ ਦੇ ਵੱਲੋਂ ਮੁੱਦਾ ਚੁੱਕਿਆ ਗਿਆ ਸੀ, ਅੱਜ ਜ਼ਿਕਰ ਕੀਤਾ ਗਿਆ ਉਹ ਚੀਜ਼ ਦਾ।
ਦੇਖੋ, Congress ਦੀ ਸਰਕਾਰ ਰਹੀ ਹੈ ਔਰ Congress ਤੇ ਇਲਜ਼ਾਮ ਲੱਗਦੇ ਰਹੇ ਨੇ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੇ ਅੱਗੇ ਵੀ ਇਹ ਇਹ ਅਰਜ਼ੀ ਲਗਾਈ ਗਈ, ਆਮ ਆਦਮੀ ਪਾਰਟੀ ਵੱਲੋਂ ਵੀ ਇਸ ਬਾਬਤ ਜਿਹੜਾ ਕੋਈ ਫੈਸਲਾ ਨਹੀਂ ਲਿੱਤਾ ਗਿਆ। ਹੁਣ ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ ਵੀ ਹੈ, ਬੀਜੇਪੀ ਦੀ ਦਿੱਲੀ ਦੇ ਵਿੱਚ ਸਰਕਾਰ ਵੀ ਹੈ, ਔਰ ਜਦੋਂ ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਤਾਂ ਜਥੇਦਾਰ ਸਾਹਿਬ ਨੇ ਵੀ ਮੌਕੇ ਤੇ ਗੱਲ ਕਹਿ ਦਿੱਤੀ ਕਿ ਇਸ ਦੇ ਉੱਤੇ ਤੁਹਾਨੂੰ ਫੈਸਲਾ ਲੈਣਾ ਚਾਹੀਦਾ।
ਬਿਲਕੁਲ।
ਹੁਣ ਇੰਟਰਸਟਿੰਗ ਗੱਲ ਇਹ ਵੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਕੇਂਦਰ ਦੇ ਵਜ਼ੀਰ ਨੇ, ਜਿਨ੍ਹਾਂ ਦੇ ਨਾਲ ਕਈ ਬੰਦੀ ਸਿੰਘਾਂ ਦਾ ਹਮੇਸ਼ਾ ਪੇਚਾ ਰਿਹਾ, ਉਹ ਹਮੇਸ਼ਾ ਇਹਨਾਂ ਦਾ ਵਿਰੋਧਤਾ ਕਰਦੇ ਰਹੇ, ਇੱਕ ਇੱਕ ਰਵਨੀਤ ਸਿੰਘ ਬਿੱਟੂ, ਇੱਕ ਮਨਜਿੰਦਰ ਸਿੰਘ ਬਿੱਟਾ, ਉਹ ਕਹਿੰਦੇ ਕਿ ਮੇਰੇ ਤੇ ਵੀ ਅਟੈਕ ਇਹਨਾਂ ਦੇ ਵੱਲੋਂ ਕੀਤੇ ਗਏ, ਹਾਂ ਨਾਮ ਲੈਂਦੇ ਨੇ।
ਬਿਲਕੁਲ, ਭੁੱਲਰ ਦਾ ਨਾਮ ਤੱਕ ਲੈ ਲੈਂਦੇ ਆ।
ਤਾਂ ਰਵਨੀਤ ਸਿੰਘ ਬਿੱਟੂ ਦੇ ਤੇਵਰ ਬਦਲ ਗਏ ਨੇ। ਹੁਣ ਸਵਾਲ ਇਹ ਵੀ ਹੈ ਕਿ ਜਦੋਂ ਸ਼੍ਰੀ Akal Takht Sahib ਦੇ ਜਥੇਦਾਰ ਵੱਲੋਂ ਗੱਲ ਕੀਤੀ ਜਾ ਰਹੀ ਹੈ ਤਾਂ ਕੀ ਅਗਲੇ ਸਾਲ, ਕਿਉਂਕਿ ਇਹ ਸਾਲ ਤਾਂ ਮੁੱਕ ਗਿਆ, ਅਗਲੇ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਬੀਜੇਪੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਜਾ ਰਹੀ ਹੈ? ਇਸ ਕਰਕੇ ਰਵਨੀਤ ਸਿੰਘ ਬਿੱਟੂ ਦੇ ਤੇਵਰ ਬਦਲੇ ਨੇ ਔਰ ਦੋ ਹਜ਼ਾਰ ਸਤਾਈ ਸਾਰਿਆਂ ਦੇ ਸਾਹਮਣੇ ਹੈ। ਔਰ ਇਹ ਬੀਜੇਪੀ ਅਗਰ ਇਸ ਤਰੀਕੇ ਨਾਲ ਕੇਂਦਰ ਸਰਕਾਰ ਫੈਸਲਾ ਲੈਂਦੀ ਹੈ, ਦਿੱਲੀ ਸਰਕਾਰ ਫੈਸਲਾ ਲੈਂਦੀ ਹੈ, ਤਾਂ ਇਹਨੂੰ ਮਾਸਟਰ ਸਟ੍ਰੋਕ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ ਕਿ ਜਿਹੜੇ ਸਿੱਖ ਵਿਰੋਧ ਕਰਦੇ ਨੇ ਬੀਜੇਪੀ ਦਾ, ਤਾਂ ਕੀ ਉਸੇ ਦੀ ਪਲੈਨਿੰਗ ਦੇ ਤਹਿਤ ਇਹ ਇਹ ਸਿਲਸਿਲਾ ਅੱਗੇ ਵਧੇਗਾ ਜਾਂ ਫਿਰ ਬੀਜੇਪੀ ਵੀ ਉਹੀ ਕਰੇਗੀ ਜੋ ਬਾਕੀ ਸਰਕਾਰਾਂ ਨੇ ਕੀਤਾ ਹੈ? ਇਹ ਬੀਜੇਪੀ, ਕੇਂਦਰ ਸਰਕਾਰ, ਦਿੱਲੀ ਸਰਕਾਰ ਨੇ ਦੇਖਣਾ ਹੈ। ਹੁਣ ਇਸੇ ਦੇ ਮੱਦੇਨਜ਼ਰ ਅੱਜ ਦੀ ਇਹ ਮੀਟਿੰਗ ਬੜੀ ਅਹਿਮ ਮੰਨੀ ਜਾਂਦੀ ਹੈ।
ਹੂੰ ਮੈਂ ਦੂਜੀ ਅੱਜ ਦੀ ਖਬਰ ਆ ਜਿਹੜੀ ਉਹ ਸੀਗੀ Navjot Kaur Sidhu ਦੇ ਨਾਲ ਜੁੜੀ ਹੋਈ। ਹਾਲਾਂਕਿ ਕੱਲ ਬਿਆਨ ਆ ਗਿਆ ਸੀ ਉਹਨਾਂ ਦਾ, ਸਿਆਸਤ ਪੂਰੀ ਗਰਮਾ ਗਈ, ਕਾਂਗਰਸੀਆਂ ਦੇ ਇਸ ਵੇਲੇ ਪਾਰੇ ਚੜੇ ਹੋਏ ਨੇ, ਪਾਰਟੀ ਤੋਂ ਬਾਹਰ ਕਰਨ ਦੀ ਗੱਲ ਤਾਂ ਕਹਿ ਦਿੱਤੀ ਗਈ ਆ। ਆਖਿਰਕਾਰ ਪਲਾਨ ਕੀ ਆ ਸਿੱਧੂ ਜੋੜੇ ਦਾ, ਪਲਾਨ ਕੀ ਆ? ਕਿਉਂਕਿ ਚੋਣਾਂ ਸਿਰ ਤੇ ਨੇ, ਉਸ ਤੋਂ ਪਹਿਲਾਂ ਇਸ ਤਰੀਕੇ ਦੇ ਬਿਆਨ ਦੇਣਾ Congress ਨੂੰ ਫਿਰ ਕਿਸੇ ਸੰਕਟ ਦੇ ਵਿੱਚ ਖੜਾ ਕੀਤਾ ਜਾ ਸਕਦਾ।
ਦੇਖੋ, Navjot Kaur Sidhu ਹੋਰਾਂ ਨਾਲ ਥੋੜੀ ਦੇਰ ਪਹਿਲਾਂ ਸਾਡੀ ਗੱਲਬਾਤ ਹੋਈ, ਉਹਨਾਂ ਨੇ ਇੰਟਰਵਿਊ ਜਿਹੜਾ ਉਹ Punjab First Voice ਨੂੰ ਦਿੱਤਾ। ਉਹਨਾਂ ਨੇ ਦੋ ਤਿੰਨ ਬੜੀਆਂ ਅਹਿਮ ਗੱਲਾਂ ਕਹੀਆਂ। ਉਹਨਾਂ ਨੇ ਕਿਹਾ ਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਕਾਂਗਰਸ ਦਾ ਕਲੇਸ਼ ਜਿਹੜਾ ਉਹ ਨਵਜੋਤ ਸਿੰਘ ਸਿੱਧੂ ਦੀ ਵਜ੍ਹਾ ਕਰਕੇ ਹੈ। ਕਹਿੰਦੇ ਕਿ ਹਰ ਕੋਈ ਕਹਿੰਦਾ ਸੀ ਕਿ ਨਵਜੋਤ ਸਿੰਘ ਸਿੱਧੂ ਦੇ ਬਿਆਨ ਕਾਂਗਰਸ ਦੇ ਖਿਲਾਫ ਨੇ, ਨਵਜੋਤ ਸਿੰਘ ਸਿੱਧੂ ਅਜਿਹਾ ਬੋਲ ਦਿੰਦੇ ਨੇ, ਉਹ ਵਰਸਿਸ ਕਰ ਦਿੰਦੇ ਨੇ। ਉਹ ਕਹਿੰਦੇ ਕਿ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੁਖੀ ਹੋ ਕੇ ਉਹ ਫਿਲਹਾਲ ਰਾਜਨੀਤੀ ਤੋਂ ਪਿੱਛੇ ਹਟ ਗਏ ਨੇ। ਉਹ ਕਹਿੰਦੇ ਜੇ ਮੈਨੂੰ ਕੋਈ ਅਹੁਦਾ ਦੇਣਾ ਹੈ ਤਾਂ ਦੱਸੋ, ਜੇ ਸੀਐਮ ਜਾਂ ਕਿ ਕੋਈ ਅਹੁਦਾ ਦੇਣਾ ਦੱਸੋ, ਜੇ ਅਨਾਉਂਸ ਕਰੋ ਕਿ ਸੀਐਮ ਚਿਹਰਾ ਤੁਹਾਨੂੰ ਬਣਾਇਆ ਜਾਏਗਾ ਜਾਂ ਫਿਰ ਮੈਂ ਬਾਹਰ ਹਾਂ। ਹੁਣ ਕਹਿੰਦੇ ਕਿ ਜੇ ਨਵਜੋਤ ਸਿੰਘ ਸਿੱਧੂ ਬਾਹਰ ਨੇ ਤਾਂ ਫਿਰ ਕਾਂਗਰਸ 'ਚ ਖਿੱਚੋਤਾਨ ਕਿਉਂ ਹੈ? ਕਿਉਂਕਿ ਕਾਂਗਰਸ ਦੇ ਲੀਡਰ ਆਪਸ 'ਚ ਮਹਿਨੋ ਮਹਿਨੀ ਹੁੰਦੇ ਨੇ।
ਬਿਲਕੁਲ।
ਦੂਸਰਾ, ਉਹਨਾਂ ਨੇ ਸਾਰੇ ਲਪੇਟ ਤੇ, ਸਾਰੇ ਲੀਡਰ ਹੀ ਲਪੇਟ ਤੇ, ਕਹਿੰਦੇ ਤਰਨ ਤਾਰਨ ਦੀ ਜਿਮਨੀ ਚੋਣ ਸੀ, ਟਿਕਟ ਵਿਕੀ ਹੈ ਉੱਥੇ।
ਨਾਮ ਲੈ ਕੇ।
ਕਹਿੰਦੇ ਟਿਕਟ ਵਿਕੀ ਹੈ, ਕਹਿੰਦੇ ਜਿਹੜੇ ਉੱਥੇ ਕੈਂਡੀਡੇਟ ਜਿਹਨੂੰ ਬਣਾਉਣਾ ਚਾਹੀਦਾ ਸੀ ਉਹਨਾਂ ਨੂੰ ਮੈਂ ਨਾਲ ਲੈ ਕੇ ਰਾਹੁਲ ਗਾਂਧੀ ਕੋਲ ਜਾਊਂਗੀ, ਪ੍ਰਿਯੰਕਾ ਗਾਂਧੀ ਕੋਲ ਜਾਊਂਗੀ, ਤਿੰਨ ਤਿੰਨ ਪੰਜ ਪੰਜ ਕਰੋੜ ਦੀ ਟਿਕਟਾਂ ਵਿਕਦੀਆਂ ਨੇ। ਉਹਨਾਂ ਨੇ ਰਾਜਾ ਵੜਿੰਗ ਨੂੰ ਵੀ ਲਪੇਟਤਾ, ਕਹਿੰਦੇ ਕਿ ਸੀਐਮ ਦੇ ਨਾਲ ਹਨੇਰੇ 'ਚ ਮੁਲਾਕਾਤ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਉਹਨਾਂ ਨੇ ਪ੍ਰਤਾਪ ਬਾਜਵਾ ਨੂੰ ਵੀ ਲਪੇਟਤਾ, ਸੁਖਜਿੰਦਰ ਰੰਧਾਵਾ ਨੂੰ ਵੀ ਲਪੇਟਤਾ, ਇਹ ਕਹਿ ਦਿੱਤਾ ਕਿ ਬੀਜੇਪੀ ਦੇ ਨਾਲ ਮੁਲਾਕਾਤਾਂ ਜਿਹੜੀਆਂ ਨੇ ਉਹ ਇਹ ਲੀਡਰ ਜਿਹੜੇ ਕਰਦੇ ਨੇ, ਗੈਂਗਸਟਰਾਂ ਦਾ ਜ਼ਿਕਰ ਸੁਖਜਿੰਦਰ ਰੰਧਾਵਾ ਨਾਲ ਜੋੜਤਾ। ਹੁਣ ਤੱਕ ਆਮ ਆਦਮੀ ਪਾਰਟੀ ਕਹਿੰਦੀ ਸੀ ਜਾਂ ਕੋਈ ਹੋਰ ਪਾਰਟੀ ਕਹਿੰਦੀ ਸੀ, ਹੁਣ ਕਾਂਗਰਸ 'ਚ ਰਹਿ ਕੇ ਕਾਂਗਰਸ ਦੇ ਲੀਡਰ ਨੂੰ ਹੀ ਸ਼ਰੇਆਮ ਇਹ ਗੱਲ ਕਹੀ ਜਾਂਦੀ ਹੈ। ਇੱਕ ਹੋਰ ਬੜੀ ਅਹਿਮ ਗੱਲ ਕਹੀ ਉਹਨਾਂ ਨੇ, ਕਹਿੰਦੇ ਦੋ ਹਜ਼ਾਰ ਬਾਈ 'ਚ ਜਿਹੜੀ ਇਲੈਕਸ਼ਨ Navjot ਸਿੰਘ ਸਿੱਧੂ ਹਾਰੇ ਨੇ, ਕਹਿੰਦੇ ਮਜੀਠੀਆ ਨਾਲ ਸੈਟਿੰਗ ਕੀਤੀ। ਉਹਨਾਂ ਨੇ ਦੋ ਕਾਂਗਰਸ ਦੇ ਵੱਡੇ ਲੀਡਰਾਂ ਦਾ ਨਾਮ ਲਿਆ। ਉਸ ਇੰਟਰਵਿਊ ਸਾਡਾ ਸੁਣੋ, ਉਹਦੇ ਵਿੱਚ ਤੁਹਾਨੂੰ ਪੂਰੇ ਇੰਟਰਵਿਊ 'ਚ ਸਾਰੀ ਪਿਕਚਰ ਕਲੀਅਰ ਹੋ ਜਾਏਗੀ ਕਿੰਦਾ ਕਿੰਦਾ ਕਿਵੇਂ ਕਿਵੇਂ ਨਾਮ ਨਵਜੋਤ ਕੌਰ ਸਿੱਧੂ ਨੇ ਲਿਆ। ਹੁਣ ਇਹਨਾਂ ਬਿਆਨਾਂ ਤੋਂ ਬਾਅਦ ਪੰਜਾਬ ਕਾਂਗਰਸ ਕੋਈ ਐਕਸ਼ਨ ਲਏਗੀ, ਪ੍ਰਧਾਨ ਸਾਹਿਬ ਕੋਈ ਐਕਸ਼ਨ ਲੈਣਗੇ, ਸੁਖਜਿੰਦਰ ਰੰਧਾਵਾ ਰਾਹੁਲ ਗਾਂਧੀ ਨਾਲ ਗੱਲ ਕਰਨਗੇ, ਜਾਂ ਜਿਹੜੇ ਸਬੂਤਾਂ ਦਾ ਜ਼ਿਕਰ Navjot Kaur Sidhu ਕਰ ਰਹੇ ਨੇ ਉਹ ਸਬੂਤ ਲੈ ਕੇ ਕੀ ਰਾਹੁਲ ਗਾਂਧੀ ਕੋਲ ਜਾਣਗੇ, ਔਰ ਅਗਰ ਇਸ ਦੇ ਵਿੱਚ ਵਾਕਈ ਸੱਚਾਈ ਹੈ ਤਾਂ ਕੀ ਰਾਹੁਲ ਗਾਂਧੀ ਕੋਈ ਸਟੈਪ ਲੈਣਗੇ? ਇਹ ਹੁਣ ਅਗਲੇ ਦਿਨਾਂ 'ਚ ਕਾਂਗਰਸ ਦੀ ਜਾਂ ਪੰਜਾਬ ਦੀ ਰਾਜਨੀਤੀ ਉਹ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਦੇ ਆਲੇ ਦੁਆਲੇ ਘੁੰਮਦੀ ਨਜ਼ਰ ਆਏਗੀ।
ਹੂੰ ਤੀਜੀ ਖਬਰ ਸੀ Virsa Singh Valtoha, ਜਿਨ੍ਹਾਂ ਨੂੰ ਦਸ ਸਾਲ ਦੇ ਲਈ Akali Dal ਤੋਂ ਆਊਟ ਕੀਤਾ ਗਿਆ ਸੀ। ਅੱਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ, ਫਸੀਲ ਦੇ ਉੱਤੋਂ ਫੈਸਲਾ ਸੁਣਾਇਆ ਗਿਆ, ਤਨਖਾਹ ਬਕਾਇਦਾ ਉਹਨਾਂ ਨੂੰ ਲਗਾਈ ਗਈ, ਮੁੜ ਤੋਂ Akali Dal ਦੇ ਵਿੱਚ ਵਾਪਸੀ ਹੋ ਚੁੱਕੀ ਹੈ।
ਦੇਖੋ, ਅੱਜ ਸ਼੍ਰੀ Akal Takht Sahib ਦੇ ਵੱਲੋਂ ਕਈ ਸਾਰੇ ਅਹਿਮ ਫੈਸਲੇ ਲਿੱਤੇ ਗਏ, ਉਸ ਦੇ ਵਿੱਚ ਮਾਫੀ ਵੀ ਮੰਗੀ ਗਈ, Virsa Singh Valtoha ਨੇ ਵੀ ਮਾਫੀ ਮੰਗੀ ਔਰ ਮਾਫੀ ਜਿਹੜੀ ਹੈ ਉਸ ਵੇਲੇ ਦੇ ਜਥੇਦਾਰ ਵੱਲੋਂ ਵੀ ਮੰਗੀ ਗਈ ਜਿਨ੍ਹਾਂ ਨੇ ਡੇਰਾ ਸਾਧ ਨੂੰ ਜਿਹੜੀ ਜਿਹੜੀ ਹੈ ਉਹਨਾਂ ਨੂੰ ਮਾਫੀ ਦਿੱਤੀ ਸੀ, ਉਹਨਾਂ ਉਹਨਾਂ ਦੇ ਉੱਤੇ ਵੀ ਜਿਹੜਾ ਗੱਲ ਹੋਈ।
ਗੁਰਬਚਨ ਸਿੰਘ,
ਕੁਝ ਹੋਰ ਫੈਸਲੇ ਵੀ ਜਿਹੜੇ ਲਿੱਤੇ ਗਏ ਉਹ ਵੀ ਪੜ੍ਹ ਕੇ ਦੱਸ ਦਿੰਦੇ ਆ, ਲੇਕਿਨ ਬੜਾ ਅਹਿਮ ਹੈ Virsa Singh Valtoha ਦਾ। ਅੱਜ ਸਭ ਤੋਂ ਖੁਸ਼ ਤੇ ਸਭ ਤੋਂ ਰਾਹਤ ਜਿਹੜੀ ਆ Virsa Singh Valtoha ਲੈਂਦੇ ਹੋਏ ਨਜ਼ਰ ਆਣਗੇ।
ਬਿਲਕੁਲ।
ਹਾਲਾਂਕਿ ਉਹਨਾਂ ਨੂੰ ਤਨਖਾਹ ਕਰਾਰ ਜ਼ਰੂਰ ਦਿੱਤੀ ਗਈ, ਤਨਖਾਹੀਆ ਐਲਾਨ ਕੀਤਾ ਗਿਆ, ਲੇਕਿਨ ਪਾਰਟੀ ਦੇ ਵਿੱਚ ਉਹਨਾਂ ਦੀ ਵਾਪਸੀ ਜ਼ਰੂਰ ਹੋਈ ਹੈ। ਔਰ Virsa Singh Valtoha ਨੇ ਜਦੋਂ ਇਹ ਫੈਸਲਾ ਉਹਨਾਂ ਨੂੰ ਲੈ ਕੇ ਸੁਣਾਇਆ ਗਿਆ ਤਾਂ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹ ਕੀ ਗੱਲਬਾਤ ਹੋਈ, ਉਹ ਵੀ ਤੁਹਾਨੂੰ ਪੰਜਾਬ ਫਸਟ ਤੇ ਤੁਸੀਂ Virsa Singh Valtoha ਦਾ ਇੰਟਰਵਿਊ ਜਿਹੜਾ ਹੈ ਉਹ ਦੇਖ ਸਕਦੇ ਹੋ, ਤੁਸੀਂ ਸੁਣ ਸਕਦੇ ਹੋ ਕਿ ਉਹਨਾਂ ਨੇ ਕੀ ਕੀ ਕਿਹਾ। ਉਹਨਾਂ ਨੇ ਇੱਕ ਬੜੀ ਅਹਿਮ ਗੱਲ ਕਹੀ, ਉਹਨਾਂ ਨੇ ਕਿਹਾ ਕਿ ਮੇਰਾ ਗਿਆਨੀ ਹਰਪ੍ਰੀਤ ਹੋਰਾਂ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ। ਉਹਨਾਂ ਨੇ ਪੁੱਛਿਆ ਕਿ ਗਿਆਨੀ ਹਰਪ੍ਰੀਤ ਬਾਰੇ ਕੁਝ ਕਹਿਣਾ ਚਾਹੋਗੇ? ਉਹ ਕਹਿੰਦੇ ਕਿ ਮੈਂ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਹੈ।
ਕਿਉਂਕਿ ਬਖੇੜਾ ਉਹਨਾਂ ਦੇ ਕਰਕੇ ਸ਼ੁਰੂ ਹੋਇਆ ਸੀ।
ਬਖੇੜਾ ਉਹਨਾਂ ਕਰਕੇ ਖੜਾ ਹੋਇਆ, ਫੈਸਲਾ ਉਸ ਵੇਲੇ ਬੜੀਆਂ ਸਾਰੀਆਂ ਚੀਜ਼ਾਂ ਦਾ ਜ਼ਿਕਰ ਜਿਹੜਾ ਉਸ ਵੇਲੇ ਹੋ ਗਿਆ। ਲੇਕਿਨ ਹੁਣ ਸਵਾਲ ਇਹ ਸੀਗਾ ਕਿ ਗਿਆਨੀ ਹਰਪ੍ਰੀਤ ਬਾਰੇ ਕੁਝ ਕਹਿੰਦੇ ਨੇ, ਨਹੀਂ ਕਹਿੰਦੇ ਨੇ, ਤਾਂ ਬੜਾ ਸੋਚ ਸਮਝ ਕੇ ਬੋਲ ਰਹੇ ਨੇ, ਕਿਉਂਕਿ ਇਹ ਵੀ ਕਹਿ ਦਿੱਤਾ ਗਿਆ ਕਿ ਧਾਰਮਿਕ ਲੀਡਰਾਂ ਦੇ ਉੱਤੇ ਕੋਈ ਟਿੱਪਣੀ Virsa Singh Valtoha ਨਹੀਂ ਕਰਨਗੇ, ਇਹ ਇਹ ਕਹਿ ਦਿੱਤਾ ਗਿਆ।
ਸਿੰਘ ਸਾਹਿਬਾਨ ਹੋਰਾਂ ਦੇ ਵੱਲੋਂ ਕਹਿ ਦਿੱਤਾ ਹੈ।
ਹਾਲਾਂਕਿ ਉਹਨਾਂ ਨੇ ਇਹ ਕਹਿ ਦਿੱਤਾ ਕਿ ਗਿਆਨੀ ਹਰਪ੍ਰੀਤ ਹੁਣ ਧਾਰਮਿਕ ਲੀਡਰ ਨਹੀਂ, ਸਿਆਸੀ ਲੀਡਰ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ। ਅੱਜ ਇਹ ਦੱਸ ਦਿੰਦੇ ਹਾਂ Akal Takht Sahib ਵੱਲੋਂ ਜਿਹੜੇ ਫੈਸਲੇ ਲਿੱਤੇ ਗਏ। Valtoha ਸਾਹਿਬ ਦੀ ਦਸ ਸਾਲ ਦੀ ਜਿਹੜੀ ਪਾਬੰਦੀ ਆ ਉਹ ਖਤਮ ਕਰ ਦਿੱਤੀ ਗਈ। ਡੇਰਾ ਮੁਖੀ ਨੂੰ ਮਾਫੀ ਦੇਣ ਵਾਲੇ ਜਥੇਦਾਰ ਦੀ ਸੇਵਾ ਤੇ ਜਿਹੜੀ ਰੋਕ ਲੱਗੀ ਸੀ ਉਹ ਵੀ ਹਟਾ ਦਿੱਤੀ ਗਈ। ਸ਼੍ਰੀ Akal Takht Sahib ਨੇ ਅੱਜ ਇੱਕ ਅਹਿਮ ਫੈਸਲਾ ਲੈਂਦੇ ਹੋਏ ਜਿੱਥੇ Valtoha ਨੂੰ ਰਾਹਤ ਦਿੱਤੀ, ਦਸ ਸਾਲ ਦੀ ਪਾਬੰਦੀ ਹਟਾਈ, ਉੱਥੇ ਹੀ ਉਸ ਵੇਲੇ ਜਿਹੜੇ ਕਾਰਜਕਾਰੀ ਜਥੇਦਾਰ ਸੀ ਗਿਆਨੀ ਗੁਰਬਚਨ ਸਿੰਘ, ਉਹਨਾਂ ਉਹਨਾਂ ਦੀ ਉੱਤੇ ਵੀ ਰੋਕ ਜਿਹੜੀ ਹੈ ਉਹ ਹਟਾ ਦਿੱਤੀ ਗਈ। ਇਸ ਤੋਂ ਇਲਾਵਾ ਕੁਝ ਹੋਰ ਜਿਹੜੇ ਫੈਸਲੇ ਲਿੱਤੇ ਗਏ ਉਹਨਾਂ ਵਿੱਚ ਇਹ ਸੀਗਾ ਕਿ ਗੁਰਮੀਤ ਸਿੰਘ ਰਾਮ ਰਹੀਮ ਦੀ ਜਿਹੜੀ ਦੋ ਹਜ਼ਾਰ ਪੰਦਰਾਂ ਨੂੰ ਦਿੱਤੀ ਗਈ ਵਿਵਾਦਿਤ ਮਾਫੀ ਕਾਰਨ ਲਗਾਈ ਗਈ ਸਜ਼ਾ ਜਿਹੜੀ ਸੀਗੀ, ਜਿਸ ਦਾ ਮੈਂ ਜ਼ਿਕਰ ਕਰ ਰਿਹਾ ਸੀਗਾ, ਉਸ ਦੇ ਉੱਤੇ ਜਿਹੜੀਆਂ ਸੇਵਾਵਾਂ ਜਿਹੜੀਆਂ ਉਹਨਾਂ ਤੇ ਰੋਕ ਲਗਾਈ ਸੀ ਉਹ ਹਟਾ ਦਿੱਤੀ ਗਈ। ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੂੰ ਵੀ ਮੁਆਫੀ ਬਖਸ਼ ਦਿੱਤੀ ਗਈ ਹੈ। ਤਾਂ ਅੱਜ ਕਈ ਸਾਰੇ ਅਜਿਹੇ ਲੀਡਰ ਨੇ ਜਾਂ ਅਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਰਾਹਤ ਦੀ ਘੱਟੋ ਘੱਟ ਸਾਹ ਜ਼ਰੂਰ ਲਿੱਤਾ ਹੋਏਗਾ, ਕਿਉਂਕਿ ਜਦੋਂ ਸਾਰੀ ਜ਼ਿੰਦਗੀ Virsa Singh Valtoha ਨੇ Akali Dal 'ਚ ਕੱਢਤੀ, ਹੁਣ ਉਹ ਅਕਾਲੀ ਆਗੂ ਨਹੀਂ ਕਹਾ ਪਾਉਂਦੇ ਸੀਗੇ, ਤਾਂ ਹੁਣ ਉਹ ਅਕਾਲੀ ਆਗੂ ਉਹਨਾਂ ਨੂੰ ਦੁਬਾਰਾ ਕਿਹਾ ਜਾਏਗਾ, ਇਲੈਕਸ਼ਨ ਲੜਨਗੇ।
ਬਿਲਕੁਲ। ਹੂੰ ਮੁੜ ਤੋਂ ਚੋਣ ਲੜਨਗੇ।
ਉਹ ਕਹਿੰਦੇ ਮੈਂ ਇਲੈਕਸ਼ਨ ਲੜੂੰਗਾ। ਉਹ ਅੱਜ ਤਾਂ ਸਭ ਤੋਂ ਵੱਧ ਖੁਸ਼ ਜਿਹੜੇ ਨੇ ਉਹ Virsa Singh Valtoha ਹੋਣਗੇ।
ਬਿਲਕੁਲ। ਸੋ ਇਹ ਦਿਨ ਭਰ ਦੀਆਂ ਅੱਜ ਵੱਡੀਆਂ ਖਬਰਾਂ ਸੀ। Punjab First Voice ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਰੋਜ਼ਾਨਾ ਤੁਹਾਡੇ ਤੱਕ ਇਹ ਨਵੇਂ ਮੈਟਰ, ਨਵੇਂ ਮੁੱਦੇ ਬੇਬਾਕੀ ਦੇ ਨਾਲ ਅਸੀਂ ਚੁੱਕਦੇ ਰਹਾਂਗੇ।